ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪੱਤਰਕਾਰ ਮਦਨ ਸਿੰਘ। ਤੁਸੀਂ ਦੇਖ ਰਹੇ ਹੋ ਆਰਪੀਐਨ ਨਿਊਜ਼ ਮੀਡੀਆ। ਅੱਜ ਅਸੀਂ ਮਾਨਸਰ ਤੋਂ ਡੇਢ ਕਿਲੋਮੀਟਰ ਦੂਰ ਪਿੰਡ ਸੱਲੋਵਾਲ ਸਨਿਆਲਾ ਵਿੱਚ ਆਏ ਹੋਏ ਹਾਂ। ਇੱਥੇ ਹਰੀ ਟਾਹਲੀ ਇਤਿਹਾਸਕ ਸਥਾਨ ਹੈ। ਇਹ ਸਥਾਨ ਦਰਬਾਰ ਪੰਡੋਰੀ ਨਾਲ ਸੰਬੰਧਿਤ ਹੈ ਤੇ ਇੱਥੇ ਆਏ ਹੋਏ। ਇੱਥੇ ਮੇਲਾ ਹਰ ਸੋਲਾਂ ਜੂਨ ਨੂੰ ਲੱਗਦਾ, ਬਹੁਤ ਭਾਰੀ ਮੇਲਾ ਲੱਗਦਾ, ਸੰਗਤਾਂ ਨਾਲ ਗਹਿਮੋ ਗਹਿਮ ਭਰਿਆ ਹੋਇਆ ਜੀ ਮੇਲਾ, ਤੇ ਤੁਸੀਂ ਦੇਖ ਸਕਦੇ ਜੀ।
ਇਹ ਹਰੀ ਟਾਹਲੀ ਇਤਿਹਾਸਿਕ ਸਥਾਨ ਜੋ ਕਿ ਮਾਨਸਰ ਤੋਂ ਦੋ ਕਿਲੋਮੀਟਰ ਪਿੰਡ ਸਨਿਆਲਾ ਦੇ ਰੋਡ ਦੇ ਉੱਤੇ ਇਤਿਹਾਸਿਕ ਸਥਾਨ ਹੈ ਹਰੀ ਟਾਹਲੀ। ਇੱਥੇ ਹਰ ਸਾਲ ਸੋਲਾਂ ਜੂਨ ਨੂੰ ਇਸ ਸਥਾਨ ਤੇ ਬਹੁਤ ਵਧੀਆ ਮੇਲਾ ਜੋ ਮਤਲਬ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਲੰਗਰ ਲਾਏ ਜਾਂਦੇ ਨੇ ਮਹਾਰਾਜ ਦੇ ਨਾਮ ਦੇ, ਸੰਗਤਾਂ ਖੂਬ ਆਨੰਦ ਮਾਣਦੀਆਂ ਲੰਗਰ ਦਾ। ਤੁਸੀਂ ਦੇਖ ਸਕਦੇ ਹੋ ਹਰੀ ਟਾਹਲੀ ਬਾਬਾ ਜੀ ਦਾ ਦਰਬਾਰ, ਇਤਿਹਾਸਿਕ ਸਥਾਨ। ਇਹ ਬਾਰਾਂ ਮਹੀਨੇ ਟਾਹਲੀ ਜੋ ਹੈ ਕਿ ਹਰੀ ਰਹਿੰਦੀ ਹੈ। ਇਹ ਮਹੰਤਾਂ ਦੇ ਸਥਾਨ ਨਾਲ, ਇਤਿਹਾਸਿਕ ਸਥਾਨ ਨਾਲ ਸੰਬੰਧਿਤ ਹੈਗੀ ਆ ਟਾਹਲੀ। ਬਹੁਤ ਹੀ ਸ਼ਕਤੀਸ਼ਾਲੀ ਜਗ੍ਹਾ ਆ, ਬਹੁਤ ਦੁਨੀਆ ਇੱਥੇ ਆਉਂਦੀ ਆ। ਬਹੁਤ ਵਧੀਆ, ਬਹੁਤ ਭਾਰੀ ਮੇਲਾ ਲੱਗਦਾ ਇੱਥੇ। ਸਤਿ ਸ੍ਰੀ ਅਕਾਲ ਦੋਸਤੋ, ਧੰਨਵਾਦ ਜੀ।
ਇਹ ਜੀ ਆਪਣੇ ਸਨਿਆਲਾ ਪਿੰਡ ਹੈ ਜੀ, ਮਾਨਸਰ ਤੋਂ ਪੈਂਦਾ ਆ ਡੇਢ ਕਿਲੋਮੀਟਰ ਸਨਿਆਲਾ। ਸਨਿਆਲਾ ਦੇ ਵਿੱਚ ਇਤਿਹਾਸਕ ਜਗ੍ਹਾ ਆ ਹਰੀ ਟਾਹਲੀ ਜੀ, ਦਰਬਾਰ ਬੋਲਦੇ ਆ ਇਹਨਾਂ ਨੂੰ। ਇਹ ਜਿਹੜੀ ਟਾਹਲੀ ਹੈ ਜੀ, ਪੁਰਾਤਨ ਟਾਹਲੀ ਹੈ ਜੀ। ਇਹ ਦਰਬਾਰ ਜ ਆਪਣੇ ਜੋ ਮਹੰਤ ਪੰਡੋਰੀ ਵਾਲੇ ਆ ਜੀ, ਉਹਨਾਂ ਦੇ ਨਾਲ ਸੰਬੰਧਿਤ ਹੈ ਜੀ। ਇਹ ਇਹ ਦਰਬਾਰ ਜਿਹੜਾ ਹੈ ਜੀ, ਇਹ ਕਹਿੰਦੇ ਇੱਕ ਵਾਰੀ ਸੰਤ ਜਿਹੜੇ ਆਪਣੇ ਮਹੰਤ ਪੰਡੋਰੀ ਵਾਲੇ ਬੈਠੇ ਦੇ ਬਾਬਾ ਮਹੇਸ਼ ਦਾਸ ਜੀ, ਉਹਨਾਂ ਨੂੰ ਇੱਕ ਵਾਰੀ ਲੱਕੜ ਦੀ ਲੋੜ ਪਈ ਜੀ ਕਿਤੇ। ਇਹ ਬਹੁਤ ਪੁਰਾਣੀ ਗੱਲ ਹੈ। ਤੇ ਉਹ ਲੱਕੜ ਜਿਹੜੀ ਹੈ ਜੀ, ਕਹਿੰਦੇ ਉਹਨਾਂ ਨੇ ਸਾਰੇ ਘੁੰਮ ਫਿਰ ਕੇ ਦੇਖਿਆ, ਕਿਤੇ ਨਹੀਂ ਮਿਲੀ। ਪਰ ਇਹ ਲੱਕੜ ਕਿਸੇ ਨੇ ਦੱਸਿਆ, ਬਾਬਾ ਜੀ ਇਹ ਲੱਕੜ ਤੁਹਾਨੂੰ ਜਿਹੜੀ ਹੈ ਨਾ ਉਹ ਹ- ਸਨਿਆਲਾ ਮਿਲੇਗੀ। ਇਹ ਹਰੀ ਟਾਹਲੀ ਵਿੱਚ ਕਹਿੰਦੇ ਵੀ ਇਹ ਹਰੀ ਟਾਹਲੀ ਜਗ੍ਹਾ ਆ, ਉੱਥੇ ਹੈ ਇਹ ਲੱਕੜ। ਟਾਹਲੀ ਦਾ ਬੂਟਾ ਹੈ ਇੱਕ, ਬੜਾ ਸਿੱਧਾ ਤੁਹਾਡੇ ਕੰਮ ਦਾ ਹੈ, ਤੁਸੀਂ ਉਹਨੂੰ ਵਢਾ ਕੇ ਤੇ ਆਪਣਾ ਜੋ ਲੋੜ ਪੂਰੀ ਕਰ ਸਕਦੇ ਹੋ ਲੱਕੜ ਦੀ। ਤੇ ਫੇਰ ਉਹਨਾਂ ਸੰਤਾਂ ਨੇ ਕਹਿੰਦੇ ਬੰਦੇ ਭੇਜ ਦਿੱਤੇ, ਲਓ ਜੀ ਵੱਢੋ ਜਾ ਕੇ, ਤੁਸੀਂ ਵੱਢ ਕੇ ਲੈ ਕੇ ਆਓ ਲੱਕੜ। ਤੇ ਜਦੋਂ ਕਹਿੰਦੇ ਉਹਨਾਂ ਬੰਦਿਆਂ ਨੇ ਆਏ ਇੱਥੇ ਆ ਕੇ ਤੇ ਇਸ ਟਾਹਲੀ ਦੇ ਉੱਤੇ ਆਪਣਾ ਆਰਾ ਜਾਂ ਕੁਹਾੜਾ ਕੁਛ ਵੀ ਚਲਾਇਆ ਤੇ ਉਹ ਇਸ ਟਾਹਲੀ ਦੇ ਵਿੱਚੋਂ ਖੂਨ ਨਿਕਲਿਆ। ਤੇ ਉਹ ਜਿਹੜੇ ਬੰਦੇ ਸੀ ਉਹ ਸਾਰਾ ਕੁਛ ਛੱਡ ਕੇ ਤੇ ਵਾਪਸ ਸੰਤਾਂ ਕੋਲੋਂ ਚਲੇ ਗਏ। ਤੇ ਜਾ ਕੇ ਉੱਥੇ ਤੇ ਸੰਤਾਂ ਨੂੰ ਜਾ ਕੇ ਦੱਸਿਆ ਵੀ ਮਹਾਰਾਜ ਉਸ ਟਾਹਲੀ ਵਿੱਚੋਂ ਆ ਕਹਿੰਦੇ ਫਿਰ ਉਹ ਲੱਕੜ ਜਿਹੜੀ ਆ ਉਹ ਗੱਡੇ ਤੇ ਲਦੋ ਗਈ ਤੇ ਉਸ ਤੋਂ ਬਾਅਦ ਫਿਰ ਜਿਹੜਾ ਇਹ ਸਥਾਨ ਜਿਹੜਾ ਹੈ ਇਹ ਕਾਫੀ ਮਸ਼ਹੂਰ ਹੋ ਗਿਆ ਤੇ ਬਹੁਤ ਦੂਰੋਂ ਦੂਰੋਂ ਸੰਗਤ ਇੱਥੇ ਆਉਂਦੀ ਹੈ। ਹਰ ਮੁਰਾਦ ਬੰਦਿਆਂ ਦੀ ਇੱਥੇ ਪੂਰੀ ਹੁੰਦੀ ਹੈ। ਕਿਸੇ ਨੂੰ ਕਿਸੇ ਤਰ੍ਹਾਂ ਦਾ ਵੀ ਦੁੱਖ, ਪਰੇਸ਼ਾਨੀ ਜਾਂ ਕੋਈ ਵੀ ਰੋਗ ਹੋਵੇ, ਉਹ ਦੂਰ ਹੋ ਜਾਂਦਾ ਹੈ, ਜੋ ਵੀ ਇੱਥੇ ਆ ਕੇ ਆਪਣੀ ਅਰਦਾਸ ਬੇਨਤੀ ਕਰਦਾ ਹੈ। ਤੇ ਹਰ ਸਾਲ ਜੂਨ ਮਹੀਨੇ ਦਾ ਜਿਹੜਾ ਜੇਠਾ ਸੋਮਵਾਰ ਆਉਂਦਾ ਆ, ਉਦੋਂ ਇੱਥੇ ਮੇਲਾ ਲੱਗਦਾ ਹੈ ਤੇ ਦੁਨੀਆ ਆਪਣੀ ਯਾਤਰਾ ਲੈ ਕੇ ਆਪਣੀਆਂ ਮੁਰਾਦਾਂ ਜੇ ਜਿਨ੍ਹਾਂ ਦੀਆਂ ਪੂਰੀਆਂ ਹੁੰਦੀਆਂ, ਉਹ ਇੱਥੇ ਆ ਕੇ ਤੇ ਆਪਣੇ ਮੱਥਾ ਟੇਕਦੇ ਆ ਕੇ ਤੇ ਸਾਰੇ ਆਪਣੀਆਂ ਜਿਹੀਆਂ ਮਨ ਦੀਆਂ ਮੁਰਾਦਾਂ ਪੂਰੀਆਂ ਕਰਦੇ ਆ। ਧੰਨਵਾਦ ਜੀ। ਇਹ ਆਪਣੇ ਮਾਨਸਰ ਤੋਂ ਜੀ ਡੇਢ ਕਿਲੋਮੀਟਰ ਪੈਂਦਾ ਪਿੰਡ ਸਨਿਆਲ ਜੀ। ਸਨਿਆਲ ਦੇ ਵਿੱਚ ਬਾਬਾ ਹਰੀ ਟਾਹਲੀ ਵਾਲੀ ਦੀ ਜਗ੍ਹਾ ਹੈ ਜੀ। ਇੱਥੇ ਜੀ ਇਹ ਟਾਹਲੀ ਜਿਹੜੀ ਹੈ ਇਹ ਬਾਰਾਂ ਮਹੀਨੇ ਹਰੀ ਰਹਿੰਦੀ ਹੈ ਜੀ। ਤੇ ਇਹ ਜਿਹੜੀ ਟਾਹਲੀ ਹੈ ਜੀ, ਇਹਦਾ ਇੱਕ ਬਹੁਤ ਵੱਡਾ ਪੁਰਾਣਾ ਇਤਿਹਾਸ ਹੈ ਜੀ। ਇਹਨਾਂ ਦਾ ਜਿਹੜਾ ਸੰਬੰਧ ਆ ਉਹ ਆਪਣੇ ਮਹੰਤ ਪੰਡੋਰੀ ਵਾਲੇ ਜਿਹੜੇ ਆ ਬਾਬਾ ਜੀ, ਉਹਨਾਂ ਦੇ ਨਾਲ ਹੈ ਜੀ। ਕਹਿੰਦੇ ਇੱਕ ਵਾਰੀ ਬਾਬਾ ਜੀ ਨੂੰ ਲੋੜ ਪਈ ਟਾਹਲੀ ਦੇ ਲੱਕੜ ਦੀ, ਵੀ ਕੋਈ ਲੱਕੜ ਹੋਵੇ, ਕੋਈ ਟਾਹਲੀ ਦੀ ਹੋਵੇ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਲੱਕੜ ਹੋਵੇ ਤੇ ਉਹਦੀ ਲੱਕੜ ਦੀ ਸਾਨੂੰ ਲੋੜ ਆ। ਸੰਤਾਂ ਨੇ ਕਿਹਾ ਆਪਣੇ ਜੋ ਵੀ ਸੇਵਾਦਾਰ ਸੀ, ਤੇ ਸੇਵਾਦਾਰ ਜਿਹੜੇ ਆ ਉਹਨਾਂ ਨੇ ਕਿਹਾ ਵੀ ਮਹਾਰਾਜ, ਕਿਸੇ ਨੇ ਦੱਸਿਆ ਵੀ ਇੱਦਾਂ ਦਾ ਵੀ ਸਨਿਆਲਾਂ ਦੇ ਵਿੱਚ ਹੈ ਜੀ ਇੱਕ ਬੂਟਾ ਹੈ ਟਾਹਲੀ ਦਾ, ਬਿਲਕੁਲ ਸਿੱਧਾ ਤੁਹਾਡੇ ਕੰਮ ਦਾ ਹੈ ਜੀ, ਉਹ ਤੁਸੀਂ ਵੱਢ ਕੇ ਤੇ ਆਪਣੇ ਵਰਤ ਸਕਦੇ ਹੋ ਤੇ ਉੱਥੇ ਯਾਨੀ ਕਿ ਤੁਸੀਂ ਆਪਣਾ ਜੋ ਵੀ ਕੰਮ ਕਰਵਾਉਣਾ ਉਹ ਕਰਵਾ ਸਕਦੇ ਹੋ। ਤੇ ਕਹਿੰਦੇ ਸੰਤਾਂ ਨੇ ਬੰਦੇ ਭੇਜ ਦਿੱਤੇ, ਜਾਓ ਜੀ ਵੱਢ ਕੇ ਲੈ ਕੇ ਆਓ। ਤੇ ਜਦੋਂ ਬੰਦਿਆਂ ਨੇ ਇਸ ਟਾਹਲੀ ਨੂੰ ਵੱਢਿਆ ਤੇ ਇਹਦੇ ਵਿੱਚੋਂ ਖੂਨ ਨਿਕਲਿਆ ਤੇ ਉਹ ਜਿਹੜੇ ਬੰਦੇ ਵੱਢਣ ਆਏ ਉਹਨਾਂ ਨੇ ਛੱਡ ਕੇ ਸਭ ਕੁਛ ਤੇ ਚਲੇ ਗਏ। ਜਾ ਕੇ ਸੰਤਾਂ ਨਾਲ ਗੱਲ ਕੀਤੀ, ਮਹਾਰਾਜ ਉੱਥੋਂ ਤੇ ਖੂਨ ਨਿਕਲਿਆ। ਤੇ ਉਹ ਫਿਰ ਸੰਤਾਂ ਨੇ ਜਦੋਂ ਬੈਠ ਕੇ ਦੇਖਿਆ ਆਪਣੇ ਧਿਆਨ ਨਾਲ, ਧਿਆਨ ਲਾ ਕੇ ਤੇ ਉਹਨਾਂ ਨੇ ਵਿਚਾਰ ਕੀਤਾ, ਕਹਿੰਦੇ ਤੇ ਜਿੱਦਾਂ ਕਿਸੇ ਦਾ ਕੋਈ ਅੰਗ ਵੱਢਿਆ ਜਾਂਦਾ ਹੈ ਤਾਂ ਉੱਦਾਂ ਹੋ ਗਿਆ ਹੈ। ਤੇ ਫਿਰ ਉਹ ਜਿਹੜੇ ਸੰਤ ਸੀ ਉਹ ਇੱਦਾਂ ਪਾਲਕੀ 'ਚ ਬੋਲਦੇ ਆ, ਖਾਸ਼ਾ ਬੋਲਦੇ ਆ, ਪਾਲਕੀ ਉਹਦੇ ਵਿੱਚ ਬੈਠ ਕੇ ਜਾਂਦੇ ਸੀ ਜਿਹਦੇ ਜਦੋਂ ਵੀ ਕਿਤੇ ਵੀ ਜਾਂਦੇ। ਤੇ ਕਹਿੰਦੇ ਉਹ ਪੈਦਲ ਨੰਗੇ ਪੈਰੀਂ ਜਿਹੜੇ ਉਹ ਇਸ ਅਸਥਾਨ ਤੇ ਆਏ ਤੇ ਉਹਨਾਂ ਨੇ ਯਾਨੀ ਕਿ ਦੇਖਿਆ ਆ ਕੇ ਵੀ ਇਸ ਟਾਹਲੀ ਦੇ ਵਿੱਚੋਂ ਵਾਕਿਆ ਖੂਨ ਨਿਕਲਿਆ। ਤੇ ਉਹਨਾਂ ਨੇ ਦੇਖਿਆ ਵੀ ਵਾਕਿਆ ਕੋਈ ਸ਼ਕਤੀ ਵਾਲੀ ਜਗ੍ਹਾ ਆ। ਤੇ ਉਹਨਾਂ ਨੇ ਇਸ ਜਗ੍ਹਾ ਉਹ ਜਿਹੜੀ ਲੱਕੜ ਵੱਢੀ ਦੀ ਸੀ, ਉਹ ਜਿਹੜੀ ਲੱਕੜ ਗੱਡੇ ਤੇ ਲੱਦੇ, ਉਦੋਂ ਪੁਰਾਣੇ ਗੱਡੇ ਹੁੰਦੇ ਰਹੇ ਆ ਜੀ। ਤੇ ਜਦੋਂ ਗੱਡੇ ਤੇ ਲੱਕੜ ਲੱਦੇ ਤੇ ਲੱਕੜ ਜਿਹੜੀ ਆ ਉਹ ਲੱਦੀ ਨਹੀਂ ਸੀ ਜਾਂਦੀ, ਵਾਰ-ਵਾਰ ਥੱਲੇ ਡਿੱਗ ਜਾਂਦੀ ਸੀ। ਤੇ ਉਸ ਤੋਂ ਬਾਅਦ ਸੰਤਾਂ ਨੇ ਬੇਨਤੀ ਕੀਤੀ ਵੀ ਮਹਾਰਾਜ ਜਿਹੜੀ ਇਹ